ਜਿਹੜੀ ਹਕੀਕਤ ਆ ਉਹ ਤੁਹਾਡੇ ਸਾਹਮਣੇ ਹੈ।
ਗੱਪ ਗੁੱਪ ਜਿਹਾ ਮਾਰ ਦੋਗੇ, ਨਹੀਂ ਮਾਰਦੇ?
ਉਹਦਾ ਕੰਮ ਹੀ ਨਹੀਂ ਕਰ ਬਾਈ ਯਾਰ, ਮਾਰਾਂਗੇ ਫੜੇ ਤਾਂ ਜਾਣੀ।
ਅੱਛਾ।
ਅੱਜ ਨਹੀਂ ਸਵੇਰੇ।
ਸਭ ਫੜੇ ਜਾਣਗੇ ਹੈਂ।
ਸਾਰੇ ਫੜੇ ਜਾਣਗੇ ਨਾ, ਫੜੇ ਤਾਂ ਜਾਣੀ ਹੈ। ਗੱਪਾਂ ਨਾਲ ਨਹੀਂ ਨਾ ਚੱਲਦਾ ਕੰਮ।
ਅੱਛਾ।
ਹਕੀਕਤ ਤਾਂ ਸਭ ਦੇ ਸਾਹਮਣੇ ਹੀ ਹੁੰਦੀ ਹੈ ਬਾਈ।
ਹੂੰ, ਉਹ ਤਾਂ ਗੱਲ ਸਹੀ ਹੈ।
ਮੈਂ ਕਹੀ ਜਾਂ ਵੀ 800 ਵੇਚਦਾ, 1000 ਵੇਚਦਾ, ਉਹਦਾ ਕੀ ਫਾਇਦਾ?
ਅੱਛਾ, ਵੀ ਇਹ ਐ ਮਤਲਬ ਵੀ ਕੱਲ ਨੂੰ ਕਿਸੇ ਨਾਲ ਕਹਿੰਦਾ ਅਗਲਾ ਦਿਖਾਉਂਗੇ ਪ੍ਰੂਫ? ਅੱਛਾ।
ਵਿਦ ਪ੍ਰੂਫ ਗੱਲਾਂ।
ਅੱਛਾ।
ਜਮਾ ਜੱਜ ਕੇ ਦਿਖਾ।
ਐ ਨਹੀਂ ਹੈਗਾ ਵੀ ਉਹ ਫੰਡਰ ਗੱਲਾਂ, ਵਿਦ ਪ੍ਰੂਫ।
ਗੱਪ ਵਾਲਾ ਨਹੀਂ ਹੈਗਾ ਕੋਈ ਵੀ ਸੌਦਾ।
ਅੱਛਾ।
ਨਾ।
ਨਹੀਂ, ਸਾਰੀ ਲਿਖਤ ਤੁਹਾਡੇ ਕੋਲ ਪਈ ਹੋਊਗੀ।
ਪੂਰਾ ਜੀ
ਸਭ ਕੁਝ ਹੈ।
ਅੱਛਾ।
1 ਤਰੀਕ ਨੂੰ ਯਾਰ ਬਾਈ, ਕੱਲ ਨੂੰ ਆਪਣਾ ਸੌਰੀ, 1 ਅਪ੍ਰੈਲ ਤੋਂ ਸਾਡੀ ਨਵੀਂ ਡਾਇਰੀ ਲੱਗ ਜੂ।
ਹਾਂ। ਅੱਛਾ, 1 ਅਪ੍ਰੈਲ ਤੁਹਾਡੀ ਨਵੀਂ ਲੱਗ ਜੂ 755 ਦੀ 4x4। ਅੱਛਾ, ਇਹ 4x4 ਦਾ ਉਹ ਵਿੱਚ ਆਉਣਗੇ ਨਾ?
ਹਾਂਜੀ, 4x4।
Back ਕਰ ਲਓ ਮਾੜਾ ਜਿਹਾ।
ਮਾੜਾ ਬੈਕ ਕਰ ਲਓ ਥੋੜਾ ਜਿਹਾ। ਅੱਛਾ, 4x4 ਤਾਂ ਮੰਨ ਲਾ ਵੀ 100 ਟਰੈਕਟਰ ਵਿਕਾਊਗੀ ਨਹੀਂ?
ਪਲੱਸ ਹੋ ਗਿਆ ਉਹ 100।
100 ਪਲੱਸ ਹੈ। ਕਰ ਲਓ, ਕਰ ਲਓ ਮਾੜਾ ਜਿਹਾ, ਅੜ ਕੇ ਸਿੰਘ ਆਉਂਦੇ ਆਉਂਦੇ ਮਾੜਾ ਜੀ ਲੱਗਿਆ ਹੈਗਾ। ਆਉਣ ਦੇ, ਆਉਣ ਦੇ, ਆਉਂਦੇ ਬਾਈ। ਇਹ 3 ਸਪੀਡ 'ਚ ਆਉਂਦਾ ਕਿ ਕਿਵੇਂ ਆਉਂਦਾ ਹੈਗਾ?
ਇਹ 3 ਜੀ, 3।
3। ਅੱਛਾ, ਚੇਂਜਰ 'ਚ ਵੀ ਆ ਗਿਆ ਇਹ। ਇਹ ਚੇਂਜਰ 'ਚ ਵੀ ਆ ਗਿਆ ਭਰਾਵੋ। 3 ਸਪੀਡ 'ਚ ਬਾਈ ਟਰਾਈ ਮਾਰ ਕੇ ਬਾਈਆਂ ਤੋਂ ਪੁੱਛਦੇ ਆ ਵੀ ਕਿਵੇਂ ਚਲਾਈ ਚਲੂਈ ਦਾ ਇਹ। ਤੇ ਚੇਂਜਰ 'ਚ ਇਹ ਦੂਜੇ ਵੀ ਆਏ ਕਿਹੜੇ ਟੂ ਵੀਲ ਇਹਨਾਂ 'ਚ ਹੈਗਾ ਕੋਈ?
ਚੇਂਜਰ ਚ ਟੂ ਵੀਲ ਵੀ
ਇਹਨਾਂ 'ਚ ਖੜਾ ਹੈਗਾ ਕੋਈ ਕਿ ਨਹੀਂ?
ਉਹ ਆਪਾਂ ਘੱਟ ਪਾਉਂਦੇ ਆਪਾਂ, ਜ਼ਿਆਦਾਤਰ ਰੈਗੂਲਰ ਮਾਡਲ ਹੀ ਵੇਚਦੇ।
ਅੱਛਾ, ਵੀ ਜ਼ਿਆਦਾ ਇਹੀ ਵੇਚ। ਇਹ ਰੇਟ ਦਾ ਫਰਕ ਹੈਗਾ ਕੋਈ?
ਹੈਗਾ ਜੀ, 30,000 ਰੁਪਏ ਦਾ।
30,000 ਦਾ ਫਰਕ ਆ। ਕਿਵੇਂ ਬਾਈ ਚਲਾ ਕੇ ਦੇਖਿਆ, ਕਿਵੇਂ ਆ ਬਾਈ ਚਲਾਈ ਚਲੂਈ ਦਾ? ਓਕੇ ਆ। ਅੱਛਾ, ਹੋਰ ਟਰੈਕਟਰਾਂ ਦੀ ਵੀ ਟਰਾਈਆਂ ਮਾਰੀਆਂ ਤੁਸੀਂ ਮਾਰਕੀਟ 'ਚ ਕਿ ਇਕੱਲੀ ਸਵਰਾਜ ਦੀ ਮਾਰੀ ਆ ਬਾਈ?
ਪਤਾ ਵੀ ਪਹਿਲਾਂ ਤਾਂ ਮੂਰਤੀ ਇਸੇ ਰਸਤਾ।
ਅੱਛਾ, ਵੀ ਸਵਰਾਜ ਹੀ ਪਾਉਣੇ ਹੋ ਤੁਸੀਂ। ਕਿਵੇਂ ਆਪਣੇ ਮਾਨਸਾ ਚ ਐ ਮੰਨ ਲਓ ਤਕਰੀਬਨ ਕਿਵੇਂ ਮਾਰਚ ਦਾ ਮਹੀਨਾ ਚੱਲ ਰਿਹਾ ਭਰਾਵੋ, ਕਿਵੇਂ ਕਿਹੜੇ ਕਾਰੋਬਾਰੀ ਬੰਦੇ ਹੁੰਦੇ ਆ, ਕਿਉਂ ਤੁਹਾਨੂੰ ਤਾਂ ਦੱਸਣਾ ਚਾਹੁੰਦੇ ਆ, ਕੁਝ ਕੁ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਪਤਾ ਹੀ ਹੈ ਤੇ ਕੁਝ ਕੁ ਨੂੰ ਨਹੀਂ ਪਤਾਗਾ ਵੀ ਇਹ ਲਾਸਟ ਮਹੀਨਾ ਹੁੰਦਾ, ਮਾਰਚ ਦਾ ਮਹੀਨਾ ਹੁੰਦਾ ਕਿਹੜਾ, ਜਾਂ ਕੋਈ ਵਪਾਰ ਕਰਦੇ ਆ ਕਿਵੇਂ, ਜਾਂ ਕੋਈ ਏਜੰਸੀਆਂ ਵਾਲੇ ਡੀਲਰ ਆ, ਜਾਂ ਕੋਈ ਆੜ੍ਹਤ ਦਾ ਹਿਸਾਬ ਕਿਤਾਬ ਆ, ਉਹਨਾਂ ਦੇ ਹਿਸਾਬ ਨਾਲ ਤਕਰੀਬਨ ਕਾਫੀ ਬੰਦੇ ਨੂੰ ਤਾਂ ਪਤਾ ਤੇ ਕਾਫੀ ਨੂੰ ਨਹੀਂ ਪਤਾ ਹੋਣਾਗਾ ਵੀ 1 ਅਪ੍ਰੈਲ ਨੂੰ ਨਵਾਂ ਸਾਲ ਹੁੰਦਾਗਾ। ਉਸੇ ਲੜੀ ਤਹਿਤ ਹੀ ਹੁਣ ਕਿਵੇਂ ਏਜੰਸੀ ਵਾਲਿਆਂ ਦਾ ਪੂਰਾ ਇਹ ਸੀਜ਼ਨ ਦਾ ਮਹੀਨਾ ਹੁੰਦਾ ਲੰਮੂ ਇਹ?
ਹਾਂ ਜੀ, ਹਾਂ।
ਹਨਾ ਵੀ ਲਾਸਟ ਮਹੀਨੇ ਹੈ ਨਾ ਇਹ?
ਲਾਸਟ ਹੁੰਦਾ ਜੀ।
ਲਾਸਟ ਹੀ ਹੁੰਦਾ ਨਾ।
ਹਿਸਾਬ ਕਿਤਾਬ ਨਿੱਲ ਹੁਣ ਕਰਨੇ ਪੈਂਦੇ 31 ਮਾਰਚ ਨੂੰ।
ਅੱਛਾ, ਵੀ ਕਿਹੜੇ ਹਿਸਾਬ ਕਿਤਾਬ ਹੁੰਦੇ ਆ ਵੀ 31 ਦਸੰਬਰ ਨੂੰ ਨਹੀਂ ਹੁੰਦੇ, 31 ਮਾਰਚ ਨੂੰ ਹੁੰਦੇ ਆ।
31 ਮਾਰਚ।
ਅੱਛਾ, ਵੀ ਨਵਾਂ ਸਾਲ ਤੁਹਾਡਾ ਵੀ 1 ਅਪ੍ਰੈਲ ਨੂੰ, 1 ਅਪ੍ਰੈਲ ਨੂੰ।
ਅਪ੍ਰੈਲ।
ਉਹਦੇ ਐ ਮਤਲਬ ਪੂਰਾ ਇਹਨਾਂ ਦਾ ਸੀਜ਼ਨ ਆ ਭਰਾਵੋ, ਪੂਰਾ ਸਾਰੇ ਏਜੰਸੀ ਵਾਲੇ ਜ਼ੋਰ ਲਾ ਰਹੇ ਆ ਪੂਰਾ, ਕਿਵੇਂ ਬੈਂਕਾਂ ਵਾਲੇ ਲਾ ਲਓ, ਕੋਈ ਵੀ ਟਰੈਕਟਰ ਇੰਡਸਟਰੀ ਦਾ ਬੰਦਾ ਹੈਗਾ, ਪੂਰੇ ਫੁੱਲ ਜ਼ੋਰ ਲਾ ਰਹੇ ਆ। ਜਿਹਨੇ ਐ ਮੰਨ ਲਓ ਵੀ ਨਹੀਂ ਟਰੈਕਟਰ ਲੈਣਾ ਹੁੰਦਾ, ਉਹਨਾਂ ਨੂੰ ਵੀ ਕੋਈ ਸਕੀਮਾਂ ਸਕੂਮਾਂ ਨਾਲ ਟਰੈਕਟਰ ਦੇ ਦਿੰਦੇ ਆ। ਹੁਣ ਲੰਮੂ ਨਾਲ ਗੱਲਬਾਤ ਕਰਦੇ ਹਾਂ। ਲੰਮੂ, ਕਿੰਨੇ ਟਰੈਕਟਰ ਐਤਕੀ ਆ ਮਹੀਨੇ 'ਚ ਸੇਲ ਕਰੋਗੇ ਤੁਸੀਂ?
ਸਾਡਾ ਟਾਰਗੇਟ 60 ਕੁ ਦਾ ਬਾਈ।
60 ਕੁ ਦਾ। ਅੱਛਾ, ਇਹ ਤੋਂ ਪਹਿਲਾਂ ਕਿੰਨੇ ਹੋ ਕਿੰਨੇ ਗਏ?
42 ਕੁ ਟਰੈਕਟਰ ਹੋਏ।
42 ਟਰੈਕਟਰ ਹੋ ਗਏ। ਕਿਵੇਂ ਉਹ ਦਿਖਾ ਰਹੇ ਸੀਗੇ, ਬਾਬੂ ਜੀ ਦਿਖਾ ਰਹੇ ਸੀਗੇ ਮੈਨੂੰ ਤੇ 400 ਕਿੰਨੇ ਲਿਖੇ ਹੋਏ ਸੀ ਰਜਿਸਟਰ 'ਚ?
ਉਹ ਤਾਂ ਬਾਈ ਸਾਰੇ ਟੋਟਲ।
ਹਾਂ, ਸਾਰੇ ਟੋਟਲ।
ਬਿੱਲ ਚੜਾਈ ਹੁੰਦੀ ਹੈ ਨਾ ਜਿਹੜੀ, ਉਹਦੇ ਆ।
ਅੱਛਾ, ਉਹ ਬਿੱਲ ਚੜਾਉਣੇ ਹੋ ਤੁਸੀਂ? ਕੰਪਿਊਟਰ 'ਚ ਵੀ ਚੜਾਉਣੇ ਤੇ ਰਜਿਸਟਰ 'ਚ ਵੀ ਚੜਾਉਣੇ ਹੋ।
ਹਾਂ, ਹਜੇ ਜਿਹੜੇ ਸਾਰੇ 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 ਬਾਈ।
ਕਿੰਨੇ ਦਿਖਾ ਰਹੇ ਸੀਗੇ ਆਪਾਂ ਨੂੰ?
ਉਹ 500 ਤੇ ਇੱਕ ਟਰੈਕਟਰ ਹੋ ਗਿਆ ਜੀ।
ਅੱਛਾ, 501 ਟਰੈਕਟਰ। ਤੇ ਜਿਹੜੇ ਆ ਹੁਣ ਆਪਣੇ ਵਿੱਚ ਜੁੜਨਗੇ ਇਹ?
ਹਾਂ, ਇਹ ਵਿੱਚ ਜੁੜਨਗੇ ਜੀ।
ਅੱਛਾ, ਵੀ ਤਕਰੀਬਨ ਮਤਲਬ ਵੀ 560 65।
ਹਾਂ, 60 65 ਦੇ।
550 ਟਰੈਕਟਰ ਔਨ ਰਿਕਾਰਡ ਹੀ ਗੱਲ ਆ ਭਰਾਵੋ, ਮੈਂ ਆਪ ਰਜਿਸਟਰ ਦੇਖ ਕੇ ਹਟਿਆ ਇਹਨਾਂ ਦਾ ਵੀ, ਕਿਉਂ ਕੁਝ ਕੁ ਬੰਦੇ ਕਮੈਂਟ ਕਰਨ ਲੱਗ ਜਾਂਦੇ, ਅਗਲਾ ਕਹਿੰਦਾ ਨਹੀਂ ਆਏ, ਨਹੀਂ ਆਏ, ਨਹੀਂ ਆਏ, ਨਹੀਂ, ਕੋਈ ਗੱਲਾਂ ਬਾਤਾਂ ਹੋ ਜਾਂਦੀਆਂ ਕਿ ਸਵਰਾਜ ਦੀ ਸੇਲ ਸਾਡੇ ਮਾਨਸਾ 'ਚ ਬਹੁਤ ਜ਼ਿਆਦੇ ਆ। ਵੀ ਐ ਮੰਨ ਲਓ ਮੈਂ ਆਪ ਰਜਿਸਟਰ ਦੇਖਿਆਗਾ, 500 ਤੇ ਇੱਕ ਟਰੈਕਟਰ ਇਹਨਾਂ ਨੇ ਨੋਟ ਕਰਿਆ ਕਰਿਆ ਮੈਨੂੰ ਦਿਖਾਇਆ ਹੋਇਆਗਾ ਵੀ ਇੱਥੇ ਇੱਥੇ ਦਿੱਤਾਗਾ। ਕੋਈ ਬੰਦੇ ਨੂੰ ਕੋਈ ਸ਼ੱਕ ਹੋਵੇ ਦੇਖ ਵੀ ਸਕਦਾ ਹੈ।
ਜਦੋਂ ਮਰਜ਼ੀ, ਜਦੋਂ ਮਰਜ਼ੀ।
ਹਾਂ, ਕਿਉਂ ਐ ਮੰਨ ਲਓ ਵੀ ਇਹ ਸਾਰੇ ਇੰਨੇ ਟਰੈਕਟਰ ਕਿਹੜੇ ਕਿਹੜੇ ਏਰੀਏ 'ਚ ਦਿੱਤੇ ਆ? ਇੱਧਰ ਮਾਰੀ ਚੱਲ ਕੈਮਰਾ।
ਬਸ ਮਾਨਸਾ, ਬੁਢਲਾਡਾ ਤੇ ਸਰਦੂਲਗੜ੍ਹ ਆਪਣੇ ਕੋਲੇ ਤਿੰਨ ਹੀ।
ਅੱਛਾ, ਵੀ ਹੋਰ ਤੁਹਾਡੇ ਕੋਲੇ ਹੋਰ ਕੋਈ ਬਰਨਾਲਾ ਬਰੂਲਾ ਜਾਂ ਬਠਿੰਡਾ ਬਠਿੰਡਾ ਕਿਤੇ ਨਹੀਂ ਦਿੱਤੇ ਗਏ?
ਨਾ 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 ਨਾ, ਮਾਨਸਾ, ਬੁਢਲਾਡਾ, ਸਰਦੂਲਗੜ੍ਹ।
ਅੱਛਾ, ਵੀ ਤੁਸੀਂ ਆਪਦੇ ਇਕੱਲੇ ਮਾਨਸਾ ਡਿਸਟ੍ਰਿਕਟ 'ਚ ਹੀ ਟਰੈਕਟਰ ਦਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਮਾਨਸਾ ਡਿਸਟ੍ਰਿਕਟ 'ਚ ਇਹਨਾਂ ਨੇ ਇੰਨੇ ਟਰੈਕਟਰ ਦਿੱਤੇ ਹੋਏ ਆ, ਬਹੁਤ ਜ਼ਿਆਦਾ ਸੇਲ ਆ। ਕਿਹੜੇ ਕਿਹੜੇ ਲੰਮੂ ਵੇਚ ਰਹੇ ਹੋ ਟਰੈਕਟਰ ਤੁਸੀਂ ਜ਼ਿਆਦੇ?
ਜ਼ਿਆਦੇ ਬਾਈ 55।
ਫੋਰ ਵੀਲ ਕਿ ਟੂ ਵੀਲ?
ਟੂ ਵੀਲ ਕਿਤੇ ਫੋਰ ਵੀਲ ਦੋਨੇ ਹੀ ਚੱਲੀ ਜਾਂਦੇ।
ਅੱਛਾ, ਦੋਨੇ ਚੱਲੀ ਜਾਂਦੇ ਆ। ਕਿਵੇਂ ਆ ਆਪਾਂ 69 ਕੋਲੇ ਖੜੇ ਆ, ਇਹ ਕਿੰਨੇ ਕੁ ਵਿੱਚ ਆਉਣਗੇ ਆਈਡੀਆ ਤੁਸੀਂ?
ਹਾਂ, ਫੋਰ ਵੀਲ ਇਹ ਸੀਜ਼ਨ 'ਚ ਚੱਲਦਾ ਹੁੰਦਾ ਬਾਈ, ਜਿਵੇਂ ਕੋਈ ਮੱਕੀ ਦਾ ਜ਼ਿਆਦਾ ਸੀਜ਼ਨ ਆ ਜਾਂ ਜਦੋਂ ਮੰਨ ਕੇ ਚੱਲ ਆਪਾਂ ਝੋਨੇ ਵਗੈਰਾ ਦਾ ਬੀਜਦੇ ਆ ਕਣਕ ਸੁਪਰ ਸੀਡਰ ਤੇ, ਉਹਦੇ ਵੱਡੇ ਇੰਪਲੀਮੈਂਟਾਂ ਵਾਸਤੇ ਸੰਦ ਆ।
ਅੱਛਾ, ਠੀਕ ਹੈ, ਠੀਕ ਹੈ, ਓਕੇ। ਅੱਛਾ, ਵੀ ਕਿਵੇਂ ਇਹ ਕਿੰਨੇ ਕਿੰਨੇ ਹਾਰਸ ਪਾਵਰ ਕੰਮ ਕਰਦਾ ਇਹ?
ਇਹ 50, 60 ਤੇ 70।
ਅੱਛਾ, ਵੀ 70 ਹਾਰਸ ਪਾਵਰ ਕੰਮ ਟਰੈਕਟਰ ਆ ਗਿਆ ਇਹ।
ਹਾਂਜੀ
ਜਿਆਦੇ ਸਾਡੇ ਕਿੰਨੀ ਸਵਰਾਜ ਹੀ ਵਿਕਦਾ ਮੇਰੇ ਹਿਸਾਬ ਨਾਲ, ਵੀ ਇਹਨਾਂ ਨੇ 550 ਟਰੈਕਟਰ ਵਿੱਚ ਤਾਂ ਮਤਲਬ 450 ਸਵਰਾਜ ਵਿੱਚ 855।
ਹਾਂ, ਮੰਨ
ਹਾਂ, ਵੀ ਜਿਆਦੇ ਸਾਡੇ ਕਿੰਨੀ ਭਰਾਵੋ ਇਹਨਾਂ ਦੀ ਸੇਲ ਹੀ ਆ ਸਵਰਾਜਾਂ ਦੀ। ਤੁਹਾਡੇ ਕਿੰਨੀ ਕਿਹੜੇ ਕਿਹੜੇ ਟਰੈਕਟਰ ਦੀ ਜ਼ਿਆਦਾ ਡਿਮਾਂਡ ਆ ਜਾਂ ਕਿਹੜੇ ਕਿਹੜੇ ਭਰਾਵਾਂ ਕੋਲੇ ਹੈਗਾ? ਮੈਂ ਬਲਜਿੰਦਰ ਲੰਮੂ ਕੋਲੇ ਖੜਾਂਗਾ ਮਾਨਸਾ, ਭਾਰਤੀ ਮੋਟਰ ਜੀ ਤੇ ਖੜੇ ਆ। ਭਾਰਤੀ ਮੋਟਰ ਦਾ ਨਾਮ ਆਪਣਾ, ਭਾਰਤੀ ਟਰੈਕਟਰ ਜੀ ਤੇ ਖੜੇ ਆ ਮਾਨਸਾ।
ਭਾਰਤੀ ਟਰੈਕਟਰ।
ਕਿਵੇਂ ਇੱਥੇ ਦਾ ਸਵਰਾਜ 855 ਕਿਹੜੇ ਕਿਹੜੇ ਭਰਾਵਾਂ ਕੋਲੇ ਹੈਗਾ? ਕਿਵੇਂ ਬਾਈਆਂ ਤੇ ਟਰਾਈ ਮਾਰ ਰਹੇ ਆ ਸਵਰਾਜ, ਉਹ ਪੁਰਾਣੇ ਡੀਲਰ ਇਹ ਸਵਰਾਜ ਹੀ ਜ਼ਿਆਦਾ ਵੇਚ ਰਹੇ ਹਨਾ।
ਆਪਣੇ ਬਈ ਸਵਰਾਜ ਹੀ ਵਿਕਦਾ ਨਾ ਤਾਂ ਹੁਣ ਵੀ ਰਾਜ ਮਰਜ਼ੀ ਹੈ ਨਾ।
ਅੱਛਾ, ਨਹੀਂ, ਅੱਛਾ, ਹੋਰ ਕੋਈ ਟਰੈਕਟਰ ਨਹੀਂ ਚਲਾਇਆਗਾ?
ਨਾ, ਆਪਣਾ ਸਵਰਾਜ ਹੀ ਪਹਿਲਾਂ।
ਨਹੀਂ, ਕਿਉਂ ਪਸੰਦ ਕਿਵੇਂ ਜੀ ਲੱਗਦਾ ਦੂਜੇ? ਕਿਵੇਂ ਹੋਰ ਵੀ ਮਾਰਕੀਟ 'ਚ ਬਹੁਤ ਜ਼ਿਆਦਾ ਟਰੈਕਟਰ ਹੈ।
ਭਾਈ ਦੇਸੀ ਲੋਹਾ ਜਿਹਨੂੰ ਮਰਜ਼ੀ ਫੜਾ ਦੇ।
ਠੀਕ ਹੈ, ਤੇ ਬਾਕੀ ਤੇਲ ਤੂਲ ਦਾ ਵੀ ਜਾਇਜ਼ ਹੀ ਹੈ ਖਰਚਾ ਹਨਾ?
ਹਾਂ ਹਾਂ, ਜੈ ਜੀ ਹੈ।
ਵੀ ਸਭ ਤੋਂ ਵੱਡੀ ਗੱਲ ਤਾਂ ਮਾਰਕੀਟ ਦੀ ਹੈ।
ਮੇਨ ਗੱਲ ਤਾਂ ਯਾਰ ਵੱਡੇ ਭਾਈ ਬਾਹੀ ਵਾਲਾ ਸੰਦ ਹੈ।
ਬਾਹੀ ਵਾਲਾ ਹਨਾ।
ਹਾਂ, ਉਹ ਮਸ਼ੀਨ ਤੇ ਹਾਂ
ਬਾਕੀ ਆਪਾਂ ਨੂੰ ਜ਼ਿਮੀਦਾਰ ਨੂੰ ਵੀ ਪੈਸੇ ਦੀ ਕਦੋਂ ਵੀ ਲੋੜ ਪੈ ਸਕਦੀ, ਵੀ ਤੁਰਿਆ ਜਾਂਦਾ ਵੇਚ ਲੱਗ ਦਵਾਂਗੇ ਸਿਆਉਣਾ ਹਨਾ।
ਤੁਰਿਆ ਸਿਉਣਾ ਹੈ। ਹਾਂ, ਹੁਣ ਪਹਿਲਾਂ 55 ਆਪਣੇ ਕੋਲ ਸਿੰਪਲ ਹੈ, ਉਹ ਤੁਹਾਨੂੰ ਵਿੱਚ ਹੀ ਦੇਵਾਂਗੇ, ਇੱਥੇ ਆਉਣਾ ਨਹੀਂ, ਪਹਿਲਾਂ ਵਗ ਜੂਗਾ।
ਠੀਕ ਹੈ। ਅੱਛਾ, ਵੀ ਪਹਿਲਾਂ ਵੀ ਸਵਰਾਜ ਹੀ ਚਲਾਉਣੇ ਤੁਸੀਂ?
ਸਵਰਾਜ ਵੀ ਪਹਿਲਾਂ 8 ਆ ਬਈ।
ਕਿਹੜਾ ਮਾਡਲ ਆ ਪਹਿਲਾਂ ਤੁਹਾਡੇ ਕੋਲੇ? ਅੱਛਾ, 8 ਮਾਡਲ ਆ।
ਹਾਂ, ਸਵਰਾਜ ਨਾਲ।
ਅੱਛਾ, ਸਵਰਾਜ ਨਾਲ ਜੁੜੇ ਹੋਏ ਹੋ ਹਨਾ।
ਹਾਂ,
ਠੀਕ ਆ। ਕਿਵੇਂ ਬਾਈ ਅਕਸਰ ਹੀ ਇਹੀ ਡਿਮਾਂਡ ਰਹਿੰਦੀ ਹੈ ਕਿਸਾਨ ਭਰਾਵਾਂ ਦੀ ਵੀ, ਕਿਉਂ ਕਿਵੇਂ ਵੀ ਜਾਣ ਸਾਰੀ ਸੌਖਾ ਜਿਹਾ ਟਰੈਕਟਰ ਹੀ, ਕਿਉਂ ਕਈ ਵਾਰ ਜ਼ਿਮੀਦਾਰ ਭਰਾ ਨੂੰ ਆਉਂਦੀ ਹੈ ਪ੍ਰੋਬਲਮ ਆ ਸਕਦੀ, ਕਿਸੇ ਨੂੰ ਪੈਸੇ ਦੀ ਲੋੜ ਪੈ ਸਕਦੀ ਹੈ, ਵੀ ਤੁਰਿਆ ਜਾਂਦਾ ਵਿਕਣ ਵਾਲਾ ਸੰਦ ਆ ਇਹ। ਇਹ ਚੇਂਜਰ 'ਚ ਆ ਗਿਆ ਨਾ? ਚੇਂਜਰ 'ਚ ਆ ਗਿਆ। ਕਿਹੜਾ ਪਿੰਡ ਆ ਬਈ ਤੁਹਾਡਾ?
ਅਗਲੀ ਆ। ਲੈ ਕੇ ਜਾਓਗੇ ਅੱਜ? ਅੱਛਾ ਬਾਈ, ਦੇਖੋ ਐ ਪੱਕੇ ਜੇ ਗਾਹਕ ਆਉਂਦੇ ਆ ਬਾਈ ਯਾਰ ਕਿ ਹੁਣੀ ਆਏ ਆ, ਟਾਈਮ ਵੀ ਵਾਹਵਾ ਹੋ ਗਿਆ ਤੇ ਐ ਮੰਨ ਲਓ 6:26 ਹੋ ਗਏ ਤੇ 10 ਕੁ ਮਿੰਟ ਹੀ ਹੋਇਆ ਬਾਈਆਂ ਨੂੰ ਆਇਆਂ ਨੂੰ ਤੇ ਹੁਣੀ ਸੌਦਾ ਕਰਕੇ ਬਾਈ ਕਹਿੰਦੇ ਟਰੈਕਟਰ ਲੈ ਕੇ ਜਾਵਾਂਗੇ। ਵੀ ਜਿਆਦੇ ਇੱਥੇ ਸਵਰਾਜ 855 ਵਿਕ ਰਿਹਾ, ਸਵਰਾਜ 744 ਆ। ਤੁਹਾਡੇ ਕੋਲੇ ਕਿਹੜੇ ਕਿਹੜੇ ਟਰੈਕਟਰ ਬ੍ਰਾਂਡ ਦੇ, ਸੋ ਕਿਹੜੇ ਕਿਹੜੇ ਭਰਾਵਾਂ ਦੇ ਮਨਪਸੰਦ ਟਰੈਕਟਰ ਆ, ਜਰੂਰ ਕਮੈਂਟ ਕਰਕੇ ਦੱਸਿਓ। ਅੱਜ 855 ਸੈਂਟਰ ਗੇਅਰ ਵਾਲੇ ਵੀ ਖੜੇ ਇਹਨਾਂ ਕੋਲੇ ਤੇ ਸਾਈਡ ਗੇਅਰ ਵਾਲੇ ਵੀ ਖੜੇ ਆ। ਇਹਨਾਂ ਦੇ ਰੇਟ ਦਾ ਕਿੰਨਾ ਕੁ ਫਰਕ ਹੈ ਲਮੂ, ਸੈਂਟਰ ਤੇ ਸਾਈਡ ਦਾ?
30-35 ਹਜ਼ਾਰ ਦੀ ਫਰਕ।
30-35 ਹਜ਼ਾਰ ਦੇ ਫਰਕ ਆ। ਅੱਛਾ, ਤੇ 744 ਵੀ ਵੇਚ ਰਹੇ ਹੋ ਤੁਸੀਂ?
744 ਵਧੀਆ ਵਿਕਦਾ ਜੀ।
ਅੱਛਾ।
3 ਸਪੀਡ ਆਉਣ ਲੱਗ ਗਿਆ ਨਾ ਹੁਣ।
3 ਸਪੀਡ ਆਉਣ ਲੱਗ ਗਿਆ। ਅੱਛਾ, 744। ਅੱਛਾ, 44 ਹੈ।
ਪਿੱਛੇ ਖੜਾ 44।
ਅੱਛਾ, ਪਤਾ ਹੀ ਨਹੀਂ ਲੱਗਦੇ, ਇੱਕੋ ਜਿਹੇ ਲੱਗਦੇ ਆ ਹਨਾ।
55 ਹੀ ਲੱਗਦਾ।
ਅੱਛਾ, ਹਾਂ।
ਜਾ ਕੇ ਪਤਾ ਲੱਗੂ।
ਆਹ 744 ਵੀ ਕਿਹੜਾ, ਸਹੀ ਗੱਲ ਆ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਕਿਉਂ ਹੈ ਇਹ ਦੇਖਣ ਨੂੰ ਇੱਕੋ ਜਿਹਾ ਲੱਗਦਾ ਹਨਾ ਇਹ।
ਹਾਂ, 3 ਸਪੀਡ ਹੈ।
ਅੱਛਾ, 3 ਸਪੀਡ ਆ ਇਹ, 14 ਦੇ ਟਾਇਰਾਂ 'ਚ ਆ। ਵੀ ਇਹ ਵੀ ਫਿਰ ਡਿਮਾਂਡ ਇਹਦੀ ਵੀ ਹੋਊਗੀ ਯਾਰ ਹਨਾ, 15 ਸਪੀਡਾਂ 'ਚ ਵੀ।
ਥੋੜਾ ਜਿਹਾ ਦਿਨਾਂ 'ਚ ਤੁਸੀਂ ਐ ਮੰਨ ਲਓ ਆਪਣੇ ਲਾਗੇ ਪਿੰਡ ਆ ਤਾਮਕੋਟ।
ਠੀਕ ਆ।
ਇੱਥੇ ਮੈਨੂੰ ਲੱਗਦਾ ਚਾਰ ਦੇ ਤੇ ਆਪਣਾ ਚਾਰ ਬਾਕੀ ਬਾਈ।
ਅੱਛਾ, ਤਾਮਕੋਟ ਪਿੰਡ 'ਚ ਚਾਰ ਜਾ ਵੜੇ। ਅੱਛਾ, ਵੀ ਇਹ
ਪਤਾ ਨਹੀਂ ਤਿੰਨ ਹੈ, ਪਤਾ ਨਹੀਂ ਚਾਰ ਆ, ਮੇਰੇ ਤੱਕ ਪ੍ਰੋਪਰ ਯਾਦ ਨਹੀਂ।
ਠੀਕ ਆ।
ਹਾਂ, ਟਰੈਕਟਰ ਗਏ ਲਾਲ ਰੰਗ 'ਚ ਹੀ ਆ ਸਾਰੇ।
ਅੱਛਾ, ਲਾਲ ਰੰਗ 'ਚ ਹੀ ਗਏ ਆ ਇਹ।
ਉਹ ਮੁੰਡੇ ਨੇ ਵੀਡੀਓ ਵੀ ਪਾਈ ਸੀ।
ਠੀਕ ਆ।
ਕਹਿੰਦਾ ਯਾਰ ਜਿਹੜਾ 6 6.5 ਲੱਖ ਰੁਪਈਆ ਲਾਉਂਦਾ, ਇੱਥੇ ਲਾ ਲਓ।
ਅੱਛਾ। ਅੱਛਾ, ਵੀ ਪੁਰਾਣੇ ਨਾਲ ਲੈ ਕੇ।
6 6.5 ਲੱਖ ਲਾਉਂਦਾ, ਆਹ ਲੈ ਲਓ।
ਅੱਛਾ, ਨਹੀਂ ਫਿਰ ਪੁਰਾਣੇ ਅਸੀਂ ਵੇਚਣੇ ਨਹੀਂ।
ਤੁਸੀਂ ਵੇਚੋ, ਤੁਹਾਨੂੰ ਤਾਂ ਨਹੀਂ ਕਹਿੰਦੇ, ਵੈਸੇ ਤਾਂ ਬਜ਼ਾਰ ਤੋਂ ਵੀਡੀਓ ਪਾਈ ਸੀ ਨਾ।
ਠੀਕ ਆ, ਹਾਂ ਸਹੀ ਗੱਲ ਹੈ, ਕਿਸੇ ਨੇ ਨਵਾਂ ਲੈਣਾਗਾ ਤਾਂ ਬਿਲਕੁਲ ਵੀ ਇਹ ਵੀ ਹਾਂ ਵੀ
ਵਾਜਬ ਰੇਟਾਂ 'ਚ ਆ ਨਾ ਬਾਈ ਇਹ। 3 ਸਪੀਡ ਹੈ, ਛੋਟੇ ਦਾ ਛੋਟਾ, ਵੱਡੇ ਦਾ
ਵੱਡੇ ਦਾ ਵੱਡਾ ਹਨਾ। ਕਿਉਂ ਹਾਂ ਵੀ 14 ਦੇ ਟਾਇਰਾਂ 'ਚ ਆ ਗਿਆ ਇਹ ਵੀ। ਹਾਂ, ਹਰਿਆਣੇ ਹਰੂਣੇ 'ਚ ਪਹਿਲਾਂ ਬਹੁਤ ਵਿਕਦੇ ਸੀ, ਹੁਣ ਲੰਮੂ ਕਹਿੰਦੇ ਇੱਧਰ ਵੀ ਆਪਣੇ ਪੰਜਾਬ 'ਚ ਵੀ ਇਹ ਟਰੈਕਟਰ ਜ਼ਿਆਦਾ ਵਿਕਣ ਲੱਗ ਗਏ ਗੇ। ਸਵਰਾਜ 855 ਮਾਂ ਭਰਾਵਾਂ ਕੋਲੇ ਜਰੂਰ ਕਮੈਂਟ ਕਰਿਓ ਭਰਾਵੋ, ਕਿੰਨੇ ਚਿਰ ਦੇ ਤੁਸੀਂ ਟਰੈਕਟਰ ਚਲਾ ਰਹੇ ਹੋ, ਆਪਣੇ ਆਪਣੀ ਜਾਣਕਾਰੀ ਦਿਓ ਤੇ ਕਿੰਨਾ ਕਿੰਨਾ ਚਿਰ ਹੋ ਗਿਆ। ਕਿਉਂ ਐ ਮਤਲਬ ਵੀ ਡੀਲਰਸ਼ਿਪ ਨੂੰ ਇੱਥੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ?
ਇਹਦਾ 42 43 ਸਾਲ ਹੋ ਗਏ ਜੀ।
42 43 ਸਾਲ ਹੋ ਗਏ ਨਾ।
79 ਦੀ।
79 ਦੀ ਆ। ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ ਨੂੰ ਜੀ?
ਮੈਂ 87 ਦਾ।
ਅੱਛਾ, 87 ਦੇ ਹੋ, ਮੇਰੇ ਜਨਮ ਤੋਂ ਹੀ ਪਹਿਲਾਂ ਦੇ ਫਿਰ। ਅੱਛਾ।
87 ਦਾ ਮੈਂ।
ਕਿਹੜਾ ਵਿਕਦੇ ਹੁੰਦੇ ਸੀ, 735 ਕਿ ਕਿਹੜਾ ਵਿਕਦਾ ਸੀ?
ਪਹਿਲਾਂ 24।
ਠੀਕ ਹੈ।
ਫਿਰ 92 ਜਾ ਕੇ 35 ਵਿਕਣ ਲੱਗ ਗਿਆ।
ਠੀਕ ਹੈ।
ਤੇ 97 98 ਜਾ ਕੇ 55 ਵਿਕਣ ਲੱਗ ਗਿਆ।
ਕਦੋਂ 400 ਵਾਲੇ ਆਏ ਆ ਹਨਾ? ਅੱਛਾ, ਉਹ ਉਦੋਂ ਪਹਿਲਾਂ 735 ਵਿਕਦਾ ਸੀਗਾ?
ਪਹਿਲਾਂ ਹਾਂ 35।
ਨਹੀਂ, ਸਵਰਾਜ 855 ਤਾਂ ਵੀ ਸਟਾਰਟਿੰਗ 86 ਸੂਸੀ ਚ ਵੀ ਆਈ ਹੈਗੀ ਆ।
85 ਚ ਆ ਗਿਆ ਸੀਗਾ।
ਅੱਛਾ, ਵੀ ਉਦੋਂ ਇੰਨੀ ਇਹਨਾਂ ਦੀ ਸੇਲ ਨਹੀਂ ਬਣੀ ਸੀਗੀ। ਕਿਵੇਂ ਹੁਣ?
24 ਤੇ 35 ਦੀ ਸੀ।
ਅੱਛਾ, 24 ਤੇ 35 ਵਿਕਦੇ ਸੀ ਉਦੋਂ, ਲੋਕ ਵੱਡਾ ਸਮਝਦੇ ਹੋਣਗੇ ਇਹਨੂੰ ਹਨਾ।
ਬਹੁਤ ਵੱਡਾ ਸਮਝਦੇ ਸੀ ਇਹਨੂੰ।
ਅੱਛਾ, ਵੀ ਕਿਵੇਂ ਹੁਣ ਆਪਾਂ ਨੂੰ 69 69 ਨੂੰ, ਚੱਲ 69 ਨੂੰ ਹੁਣ ਛੋਟਾ ਸਮਝਣ ਲੱਗ ਗਏ।
ਟਾਇਰ ਵੀ ਕਹਿੰਦਾ ਐਡੇ ਐਡੇ ਟਾਇਰ ਨਾ ਵੀ ਅਸੀਂ ਲੈਂਦੇ।
ਅੱਛਾ, ਉਹਦੇ 12 ਦੇ ਟਾਇਰਾਂ ਚ ਆਉਂਦੇ ਸੀ ਇਹ ਉਦੋਂ। ਕੀ ਧਿਆਨ ਚ ਹੈਗਾ ਜੀ, ਕੀ ਕੀ ਰੇਟ ਸੀਗੇ ਉਦੋਂ?
ਰੇਟ ਤਾਂ ਨਹੀਂ ਦਿਮਾਗ 'ਚ ਹੈਗਾ ਹੁਣ ਇੰਨਾ।
ਅੱਛਾ, ਵੀ 87 ਚ ਐ ਮਤਲਬ ਵੀ 2 ਲੱਖ ਦਾ ਹੋਊਗਾ, ਘੱਟ ਹੋਊਗਾ ਟਰੈਕਟਰ? ਘੱਟ ਹੋਊਗਾ। ਅੱਛਾ।
ਬਾਹਲੇ ਸਾਲ ਹੋ ਗਏ, ਆਪਣੇ ਜਨਮ ਤੋਂ ਪਹਿਲਾਂ ਦਾ।
ਪਹਿਲਾਂ।
ਆਪਣੇ ਨਹੀਂ ਯਾਦ ਹੁਣ ਗੱਲਾਂ ਕਿਵੇਂ ਹੋਣਗੀਆਂ।
ਸਹੀ ਗੱਲ ਆ ਨਾ। ਐ ਮੰਨ ਲਾ ਵੀ 25 ਸਾਲ ਆ ਹੋ ਗਏ ਤੇ ਉਹ ਹੋ ਗਏ 13 ਸਾਲ ਹੋ ਗਏ, 38 ਸਾਲਾਂ ਦੀ ਗੱਲ ਕਰਦਾ।
ਹਾਂ 25, ਹਾਂ 38 39 ਸਾਲਾਂ ਦੀ ਗੱਲ ਹੋ ਗਈ ਭੈਣ।
ਅੱਛਾ, 38 ਸਾਲ ਹੋ ਗਏ। ਅੱਛਾ, 38 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ।
ਨਹੀਂ, ਤੂੰ ਪਹਿਲਾਂ ਫਿਰ?
ਪਹਿਲਾਂ ਬਰਨਾਲੇ ਸ਼ਹਿਰ ਹੁੰਦਾ ਸੀ।
ਅੱਛਾ।
ਸ਼ਹਿਰ ਬਰਨਾਲਾ ਹੁੰਦਾ ਮੇਰਾ ਪਿੰਡ ਦਾ।
ਅੱਛਾ, ਬਰਨਾਲਾ ਗਾ। ਅੱਛਾ।
ਮੈਂ ਇੱਥੇ 87 ਚ ਆ ਗਿਆ ਸੀਗਾ।
ਅੱਛਾ, 87 ਚ ਆ ਗਏ ਸੀਗੇ। ਅੱਛਾ।
ਉਦੋਂ ਬਾਅਦ ਇੱਥੇ ਹੀ ਆਪਣੇ ਇੱਥੇ ਹੀ।
ਅੱਛਾ, ਪੁਰਾਣਾ ਖੁੰਡਾ ਭਰਾਵੋ।
ਅਸੀਂ ਤਾਂ ਅਸੀਂ ਇਹਨਾਂ ਦੇ ਚੇਲੇ ਆ, ਇਹ ਸਾਡੇ ਉਸਤਾਦ ਨੇ, ਬਹੁਤ ਚਿਰ ਦੇ ਕੰਮ ਕਰਦੇ ਆ ਭਾਈ।
ਅੱਛਾ, ਚੇਲੇ ਹੋ? ਅੱਛਾ, ਤੁਹਾਡੇ ਉਸਤਾਦ ਨੇ। ਬਹੁਤ ਪੁਰਾਣੇ ਬੰਦੇ ਆ ਭਰਾਵੋ, ਇਹੋ ਜਿਹੇ ਪੁਰਾਣੇ ਬੰਦੇ ਘੱਟ ਮਿਲਦੇ ਆ ਜਿਨ੍ਹਾਂ ਨੂੰ ਟਰੈਕਟਰਾਂ ਬਾਰੇ ਨੌਲੇਜ ਹੋਵੇ, ਵੀ ਬਹੁਤ ਘੱਟ ਆ ਇਹੋ ਜਿਹੇ ਬੰਦੇ। ਮਤਲਬ ਸਾਡੇ ਤਾਂ ਜਨਮ ਤੋਂ, ਲੰਬੂ ਦਾ ਜਨਮ ਬਾਅਦ ਚ ਹੋਇਆ ਹੈਗਾ ਨਾ, ਮੇਰਾ ਹੀ ਬਾਅਦ ਚ ਹੋਇਆ।
ਹੋਰ
ਨਿਰਮਲ ਉਦੋਂ ਐ ਮਤਲਬ 2 ਸਾਲ ਦਾ ਸੀਗਾ ਕਿਦੋਂ ਦਾ ਬਾਈ ਕਹਿੰਦਾ ਕੰਮ ਕਰਨ ਲੱਗਿਆਗਾ।
ਫੋਰਮੈਨ ਰਹੇ ਆ ਚੋਟੀ ਦੇ ਆਪਣੇ ਸਮਿਆਂ 'ਚ, ਫੋਰਮੈਨ ਚੋਟੀ ਦੇ।
ਅੱਛਾ, ਠੀਕ ਹੈ।
ਹਾਂ
ਨਹੀਂ, ਉਦੋਂ ਦੀ ਸਵਰਾਜ ਦੀ ਮਾਰਕੀਟ ਇੰਨੀ ਹੈ ਕਿ ਘੱਟ ਵੱਧ ਹੋ ਗਈ ਸੀਗੀ ਵਿੱਚ ਦੀ?
ਇਹ 87 ਤੋਂ ਬਾਅਦ ਤਾਂ ਫੁੱਲ ਮਾਰਕੀਟ ਵਧੀ ਗਈ ਹੈ ਬਸ।
ਅੱਛਾ, ਵਧੀ ਗਈ ਆ। ਅੱਛਾ,
ਇਹਦਾ ਹਰਿਆਂ ਵੇਲੇ ਘੱਟ ਸੀ ਥੋੜੀ ਜੀ।
ਕਦੋਂ ਉਹ 78 78 ਦੀ ਗੱਲ ਆ ਉਹ ਤਾਂ ਹਨਾ?
78 79। ਹਾਂ, ਇਹ ਜਦੋਂ ਮੁੜ ਕੇ 82 ਚ ਚੌੜੀ ਚੋਹ ਵਾਲਾ ਆ ਗਿਆ ਵੱਧ ਸਪੀਡ ਚ, ਉਦੋਂ ਬਾਅਦ ਚੱਲ ਪਈ ਇਹਦੀ ਰੇਂਜ ਬਸ।
ਅੱਛਾ, ਵੀ ਉਦੋਂ ਬਾਅਦ ਐਂ ਮਤਲਬ ਵੀ ਹਾਂ, ਅੱਛਾ, ਉਦੋਂ ਬਾਅਦ ਜ਼ਿਆਦਾ ਵਿਕਣ ਲੱਗ ਗਏ ਇਹ। ਅੱਛਾ, ਵੀ ਐ ਮਤਲਬ ਵੀ ਇਹ 87 88 ਚ ਉਦੋਂ ਬਾਅਦ ਪੜ ਗਿਆ।
ਬਸ ਹਾਂ, ਉਦੋਂ ਬਾਅਦ ਚੱਲ।
ਨਹੀਂ, ਹਰੇ ਤਾਂ ਇਹ ਮਤਲਬ 82 83 84 ਤੱਕ ਆਏ ਆ ਨਾ?
ਇਹ 83 ਤੱਕ।
ਅੱਛਾ, 83 ਤੱਕ, ਠੀਕ ਹੈ।
83 ਤੋਤੇ ਰੰਗਾ ਵੀ ਹੈਗਾ ਸੀਗਾ ਤੇ ਹਰਾ ਵੀ ਸੀਗਾ।
ਅੱਛਾ ਅੱਛਾ, ਉਦੋਂ ਵੀ 724 ਜਾਂ 735, ਅੱਛਾ, ਦੋਨੇ ਟਰੈਕਟਰ ਜ਼ਿਆਦਾ ਵਿਕਦੇ ਸੀ।
ਦੋ ਹੀ ਵਿਕਦੇ ਸੀ।
ਠੀਕ ਹੈ। ਬਹੁਤ ਟਰੈਕਟਰ ਵੇਚੇ ਆ ਭਰਾਵੋ ਇਹਨਾਂ ਨੇ, ਐ ਮੰਨ ਲਓ ਵੀ ਸਾਰੀ ਉਮਰ ਹੀ ਹੋ ਗਏ, ਐ ਮਤਲਬ 38 ਸਾਲਾਂ 'ਚ ਪਤਾ ਹੀ ਨਹੀਂ ਕਿੰਨਾ ਟਰੈਕਟਰ ਵੇਚਤਾ ਉਹ ਲੰਮੂ ਹੈ ਹਿਸਾਬ?
ਕੀ ਹਿਸਾਬ ਸੂਬ ਕਾਹਦੇ, ਆਪਾਂ ਨੂੰ 2.5-3 ਸਾਲ ਹੋਏ ਆ, ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਬਾਈ ਐ ਹੁਣ ਇੰਨੇ ਸਾਲਾਂ ਦਾ ਕਿੱਥੋਂ ਕਿਸੇ ਦਾ ਜਾ।
ਹਿਸਾਬ ਤਾਂ ਤੁਹਾਨੂੰ ਨਹੀਂ ਹੈਗਾ ਨਾ। ਸਹੀ ਗੱਲ ਹੈ। ਨਹੀਂ, ਪਿਛਲੇ ਸਾਲਾਂ ਨੂੰ ਕਿਵੇਂ ਹੁਣ ਤੈਨੂੰ 2-2.5 ਸਾਲ ਹੋ ਗਏ, ਵੱਧਦਾ ਜਾਂਦੀ ਹੈ ਸਪੀਡ?
ਆਪਾਂ ਜੀ ਪਹਿਲਾਂ ਜਦੋਂ ਆਏ ਸੀ ਉਦੋਂ 300, 450, ਐਤਕੀ 600 ਨੂੰ ਹੱਥ ਮਾਰ 600 ਦੇ ਲਵੇ ਲਾ ਲਾਂਗੇ ਕਹਾਣੀ।
ਠੀਕ ਹੈ, ਠੀਕ ਹੈ। ਵੀ ਹਰੇਕ ਸਾਲ ਵੱਧ ਗਿਆ ਨਾ।
ਹਾਂ ਆਇਆ ਅਸੀਂ ਬਾਈ ਯਾਰੀ ਲੱਗ ਜੂ, ਜਿੱਦੇ ਤੈਨੂੰ ਦੁਬਾਰੇ ਬਾਬਾ ਸੁੱਖ ਰੱਖੇ 31 ਮਾਰਚ ਤੱਕ ਜਿਉਂਦੇ ਰਹੇਗੇ, ਦੁਬਾਰੇ ਫੇਰ ਤੈਨੂੰ ਦਿਖਾ ਦਾਂਗੇ ਵੀ ਆ ਦੇਖ।
ਨਹੀਂ, ਕਿਸੇ ਨੇ ਐ ਮਤਲਬ ਹੱਥ ਤੇ ਹੱਥ ਮਾਰਦਾ ਵੀ ਲਾਓ ਸ਼ਰਤ ਲਾ ਸਕਦੇ ਆ?
ਜਦੋਂ ਮਰਜੀ ਜੀ, ਜਦੋਂ ਮਰਜ਼ੀ।
ਅੱਛਾ, ਲਾ ਲਈਏ 500 ਦੀ ਲਾ ਲਈਏ? ਨਹੀਂ, 500 ਲੀਟਰ ਦੀ ਲਾ ਲਈਏ ਕਿ 550 ਦੀ?
ਬਲੌਗਰ ਐਡਾ, ਮੈਂ ਕਿਹਾ ਤੂੰ ਰੁਪਈਆਂ ਦੀ 500 ਦੀ ਗੱਲ ਕਰਦਾ।
ਨਹੀਂ ਨਹੀਂ ਨਹੀਂ, 500 ਟਰੈਕਟਰ ਦੀ ਕਹਿਣਾ ਮੈਂ, ਕਿ 550 ਦੀ ਲਾ ਲਈਏ?
ਨਾ ਨਾ ਜੀ, 600 ਤੋਂ ਨੀਵੇਂ ਰਹਾਂਗੇ, 550 ਤੋਂ ਉੱਪਰ।
ਅੱਛਾ, ਵੀ ਐ ਮੰਨ ਲਓ ਵੀ ਪੌਣੇ ਕਿ ਐ ਮੰਨ ਲਓ ਵੀ ਪੱਕੀ ਗਿਣਤੀ ਵੀ 31 ਮਾਰਚ ਤੱਕ ਆਜੂ, 31 ਮਾਰਚ ਨੂੰ ਪੱਕੀ ਆਜੂ, ਵੀ 550 ਤੋਂ ਉੱਪਰ ਸ਼ਰਤ ਲਾ ਸਕਦੇ ਆ ਬਾਈ ਕਹਿੰਦਾ, ਕਿਸੇ ਨੇ ਲਾਉਣੀ ਹੋਵੇ ਤਾਂ।
ਹਾਂ ਪੱਕੀ ਦਾ 31 ਮਾਰਚ ਨੂੰ ਹੋਊ।
ਕਈ ਵਾਰ ਕਿਸੇ ਐ ਮੰਨ ਲਓ ਦੂਜੀਆਂ ਏਜੰਸੀਆਂ ਨੂੰ ਵਹਿਮ ਹੋ ਜਾਂਦਾ ਭਰਾਵੋ, ਵਹਿਮ ਪਾ ਲੈਂਦੇ ਆ ਕਈ ਵਾਰ ਕੋਈ ਬੰਦੇ, ਤੇ ਇਹ ਕਹਿੰਦਾ ਲੰਮੂ ਕਹਿੰਦਾ ਰਜਿਸਟਰ ਚੱਕ ਕੇ ਤੇ ਆਪਦਾ ਆ ਕੇ ਤੁਸੀਂ ਦੇਖ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਕਿਹੜੇ ਸਵਰਾਜ ਟਰੈਕਟਰ ਦੇ ਫੈਨ ਆ। ਆਪਾਂ ਤਾਂ ਭਰਾ ਦੀ ਵੀਡੀਓ ਪਾਉਣੇ ਆ, ਪਹਿਲਾਂ ਜੌਂਡੀਅਰ ਦੀ ਪਾਈਆਂ ਸੀ, ਕੱਲ ਨੂੰ ਮਹਿੰਦਰਾ ਵਾਲੇ ਦੇ ਪਾਵਾਂਗੇ। ਸਾਰੇ ਆਪਣੇ ਤਾਂ ਮਿੱਤਰ ਆ, ਤੇ ਦੇਖੋ ਗੁੱਸਾ ਨਾ ਕਰਿਆ ਕਰੋ,
ਗੁੱਸਾ ਨਾ ਕਰਿਆ ਕਰੋ, ਹਾਂ ਕਦੇ ਰਿਹਾ ਕਰੋ, ਬਾਗੋ ਬਾਗ ਚਿੱਤ ਰੱਖੋ।
ਸਹੀ ਗੱਲ ਆ। ਲੰਮੂ ਤਾਂ ਬਹੁਤ ਖੁਸ਼ ਦਿਲ ਮੁੰਡਾ।
ਓ ਯਾਰ ਬਾਈ ਲੈ ਕੇ ਕੀ ਜਾਣਾ, ਦੁਨੀਆ ਤੋਂ ਲੈ ਜਾਣਾ ਕੁਛ
ਇਹੀ ਕੁਛ ਹੈ
ਸਹੀ ਗੱਲ ਆ, ਇਹੀ ਕੁਛ।
ਹੈ। ਹੁਣ ਵਿੱਚ ਮੇਰੇ ਵਰਗੇ ਬਾਈ ਕਮੈਂਟ ਕਰਨਗੇ, ਇਹ ਐਂ ਕਰਦੇ ਜੀ, ਬਾਹ ਕਰਦੇ।
ਬਸ।
ਦੇਖ ਬਾਈ ਸਾਰਿਆਂ ਦੀ ਆਪੋ ਆਪਦੀ ਹਨਾ ਜੋ ਉਹ ਹੈ, ਜੋ ਕਰਨਾ ਅਗਲੇ ਨੇ ਲਿਖਣਾ ਲਿਖੋ ਬਾਈ ਹਨਾ, ਕੁਛ ਲਿਖੋ, ਮਾੜਾ ਲਿਖੋ, ਚੰਗਾ ਲਿਖੋ, ਪਰ ਬਾਈ ਬਣ ਕੇ ਗਾਲਾਂ ਨਾ ਲਿਖਿਓ, ਉਹ ਮਾੜੀਆਂ ਹੁੰਦੀਆਂ, ਪੜ੍ਹਨੀਆਂ ਹੀ ਔਖੀਆਂ ਲੱਗਦੀਆਂ।
ਸਹੀ ਗੱਲ ਆ ਨਾ। ਨਹੀਂ, ਗਾਲਾਂ ਤਾਂ ਨਹੀਂ ਕੋਈ ਦਿੰਦਾ। ਨਹੀਂ, ਤੈਨੂੰ ਤਾਂ ਨਹੀਂ ਕੋਈ ਗਾਲਾਂ, ਕਿਸੇ ਨੂੰ ਕੋਈ ਕਹੇ ਕਦੋਂ ਆਪਾਂ ਚੰਗੀ ਗੱਲ ਬੋਲਾਂਗੇ ਉਦੋਂ ਨਹੀਂ ਕੋਈ ਗਾਲਾਂ ਲਿਖਦਾ ਹਨਾ ਹੈ।
ਨਹੀਂ ਐ ਪਤਾ ਕੀ ਹੈ ਬਾਈ, ਆਹ ਦੇਖ ਰਵਿੰਦਰ, ਆਪਣਾ ਕੰਮ ਹੈ, ਅਸੀਂ ਤਾਂ ਵੇਚਣਾ ਹੈ। ਅੱਜ ਇੱਥੇ ਹੈ, ਕੱਲ ਨੂੰ ਕਿਤੇ ਹੋਰ ਵੀ ਜਾ ਸਕਦਾ।
ਕੱਲ ਨੂੰ ਜਾ ਸਕਦੇ ਆ।
ਐਵੇਂ ਕਿਸੇ ਨੂੰ ਕਹੀਏ ਵੀ ਬਾਈ ਤੂੰ ਐਂ ਕਰਦਾ, ਤੂੰ ਬਾਹ ਕਰਦਾ, ਉਹ ਗੱਲਾਂ ਦਾ ਕੀ ਫਾਇਦਾ? ਆਪਾਂ ਆਪਣੇ ਕੰਮ ਤੱਕ ਧਿਆਨ, ਕੰਮ ਕਰੋ, ਤੁਸੀਂ ਮਿਹਨਤ ਕਰੋਗੇ, ਪਰਮਾਤਮਾ ਫਲ ਆਪੇ ਦੇ।
ਸਹੀ ਗੱਲ, ਬਿਲਕੁਲ। ਨਹੀਂ ਹਾਂ, ਤੁਸੀਂ ਤਾਂ ਕੋਈ ਇਹੋ ਜਿਹੀ ਬਦਮੀ ਕੱਢ ਨਹੀਂ।
ਆਪਾਂ ਤਾਂ ਕਣਕ ਬੀਜਦੇ ਆ, ਬੱਲੀਆਂ ਤਾਂ ਨੀ ਲਾਉਂਦੇ, ਬੱਲੀਆਂ ਤਾਂ ਉਹ ਲਾਉਂਦਾ।
ਸਹੀ ਗੱਲ। ਅੱਛਾ, ਬੱਲੀਆਂ ਉਹ ਲਾਉਂਦਾ। ਹੁਣ ਤੈਨੂੰ ਵੀ ਗੱਲਾਂ ਆਉਣ ਲੱਗ ਗਿਆ, ਤੂੰ ਵੀ ਹੁਣ ਵੇਚਦਾ ਨਾ ਟਰੈਕਟਰ ਹੈਂ।
ਹਾਂ, ਬੱਲੀਆਂ।
ਧੰਨਵਾਦ ਭਰਾਵੋ, ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ, ਲਾਇਕ ਕਰਨਾ, ਕਮੈਂਟ ਕਰਨਾ ਤੇ ਕਿਹੜੇ ਕਿਹੜੇ ਭਰਾਵਾਂ ਕੋਲੇ ਸਵਰਾਜ ਹੈਗਾ ਜਰੂਰ ਕਮੈਂਟ ਕਰਕੇ ਦੱਸਿਓ।